ਮੋਹਾਲੀ ਦੀ ਇੱਕ ਮੰਡੀ ਕਾਫੀ ਚਰਚਾ ਦੇ ਵਿੱਚ ਹੈ। ਕਹਿੰਦੇ ਵੀ ਪਹਿਲਾਂ ਇੱਧਰ ਵਾਲੀਆਂ ਜ਼ਮੀਨਾਂ, ਲੈਂਡ ਪੂਲਿੰਗ, ਉਸ ਤੋਂ ਬਾਅਦ ਹੁਣ ਮੋਹਾਲੀ ਦੀ ਮੰਡੀ ਤੇ 700 ਕਰੋੜ ਰੁਪਇਆ ਉੱਥੋਂ ਇਕੱਠਾ ਕਰਨ ਦੀ ਚਰਚਾ ਹੋ ਰਹੀ ਹੈ।
ਸਰ, ਜੇ ਕਿਤੇ ਡਿਮਾਂਡ ਆ ਜਾਵੇ ਕਿ ਮੱਝਾਂ ਦੇ ਫੋਸ ਦੇ ਵਿੱਚੋਂ ਕੋਈ ਕੋਈ ਕਰੋੜ ਰੁਪਈਏ ਨਿਕਲ ਸਕਦੇ ਆ, ਤੇ ਤੁਸੀਂ ਦੇਖਣਾ ਇਹਨਾਂ ਨੇ ਕੱਲ੍ਹ ਜਾਂ ਪਰਸੋਂ ਤੱਕ ਮੱਝਾਂ ਦਾ ਫੋਸ ਇਕੱਠਾ ਕਰਨ ਵਾਸਤੇ ਇੱਕ ਪੂਰੀ ਪੂਰੀ ਦੀ ਪੂਰੀ ਟੀਮ ਬਣਾ ਦੇਣੀ ਆ।
ਹੂੰ ਹੂੰ ਜੀ।
ਫੋਸ ਲਿਆਓ ਇਕੱਠੇ ਕਰਕੇ। ਮੈਂ ਕੀ ਕਹਿ ਰਿਹਾ, ਬਸ ਇਹੀ ਤੇ ਚੱਕਰ ਹੈ ਸਰ।
ਮੌਕਾ ਨਹੀਂ ਜਾਣ ਰਹੇ।
ਗੱਲ ਇਹ ਆ ਕਿ ਭੱਜਦੇ ਭੂਤ ਦੀ ਲੰਗੋਟੀ ਹੈ, ਕੌਣ ਛੱਡਦਾ ਜੀ? ਇਸ ਟਾਈਮ ਹਾਲਾਤ ਜਿਹੜੇ ਆ ਬਦਤਰੀਨ ਆ। ਇੱਕ ਹੁੰਦੇ ਬਿਹਤਰੀਨ, ਇੱਕ ਹੁੰਦੇ ਬਦਤਰੀਨ, ਫਰਕ ਥੋੜਾ ਹੀ ਆ।
ਜੀ। ਬਿਲਕੁਲ। ਹੂੰ
ਠੀਕ ਹੈ ਜੀ। ਜਨਾਨੀ ਤੁਹਾਨੂੰ ਚੰਗੀ ਮਿਲ ਗਈ ਤੇ ਜ਼ਿੰਦਗੀ ਬਿਹਤਰੀਨ ਹੈ, ਤੇ ਜੇ ਮਿਲ ਗਈ ਉਹੋ ਜੀ, ਮਾਫ ਕਰਨਾ।
ਹੂੰ ਬਸ ਫਿਰ ਅੱਗਾ ਪਿੱਛਾ ਬਦਲ ਲਓ ਕੱਲਾ ਬੇਨਤੀ ਬਾਤ ਗੱਲ ਬੰਦੇ ਤੇ ਵੀ ਜੀ।
ਹਾਂ, ਤੇ ਉਹ ਬੀਬੀਆਂ ਤੇ ਵੀ ਲਾ ਲਓ, ਤੇ ਜੇ ਤਾਂ ਬੰਦਾ ਮਿਲ ਗਿਆ ਸਾਊ, ਹਾਂਜੀ ਹਾਂਜੀ, ਹਾਂ ਬਾਬੂ ਕੀ ਲੈਣਾ ਹੈ, ਹਾਂ ਸੋਨੇ ਕੀ ਚਾਹੀਦਾ ਹੈ, ਕਿਹੜੇ ਪਾਰਲਰ ਜਾਣਾ ਹੈ, ਇਹ ਤਾਂ ਬਈ ਬਿਹਤਰੀਨ ਆ।
ਠੀਕ ਹੈ।
ਤੇ ਜੇ ਅੱਗੋਂ ਮਿਲ ਗਿਆ, ਹਾਂ ਕੀ ਆ, ਮੈਂ ਕਰਾਂ, ਰੱਖ ਫੋਨ, ਤਾਂ ਫਿਰ ਬਦਤਰੀਨ ਆ।
ਹੂੰ ਹੂੰ
ਤਾਂ ਮਤਲਬ ਕਿ ਸਾਰੇ ਪਾਸਿਆਂ ਤੋਂ ਆ।
ਜੀ ਜੀ।
ਤਾਂ ਗੱਲ ਇਹ ਆ ਕਿ ਇਸ ਵੇਲੇ ਹਾਲਤ ਬਦਤਰੀਨ ਆ।
ਹੂੰ
ਇਸ ਬਦਤਰੀਨ ਹਾਲਤ ਦੇ ਵਿੱਚੋਂ ਨਿਕਲਣ ਦੇ ਯਤਨ ਹੋ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਬਈ ਨਿਕਲੀਏ, ਹੱਥ ਸੌਖਾ ਹੋਵੇ।
ਜੀ।
ਠੀਕ ਆ, ਹੱਥ ਸੌਖੇ ਤੋਂ ਮਤਲਬ ਕਿ ਚੰਗਾ ਖਾਣ ਪਾਣ ਹੋਵੇ, ਹੋਣਾ ਕੀ ਆ ਇੱਥੇ। ਹੁਣ ਇਹ ਉਮੀਦ ਤੇ ਛੱਡ ਦਈਏ ਨਾ ਕਿ ਸਾਡਾ ਕੁਝ ਭਲਾ ਹੋਣ ਲੱਗਾ।
ਹੂੰ
ਹੁਣ ਤਾਂ ਕੁਝ ਲੋਕ ਜਾਂ ਕੁਝ ਬੰਦੇ ਚਾਹੁੰਦੇ ਆ ਕਿ ਸਾਡਾ ਹੋਰ ਭਲਾ ਹੋ ਜਾਵੇ, ਬਸ ਵੀ ਸਾਡਾ ਭਲਾ ਹੋ ਜਾਵੇ।
ਹਾਂ, ਖਾਸਮ ਖਾਸ ਬੰਦਿਆਂ ਦਾ ਕੁਝ ਭਲਾ ਹੋ ਜੇ ਬਸ। ਹੂੰ
ਉਹ ਕਹਿੰਦਾ ਨਾ, ਆਂਦੇ ਜੀਵ ਢਿੱਡਾ ਜੀ ਹੈ ਨਾ, ਨਾ ਪੁੱਤ ਤੇ ਨਾ ਧੀ, ਜੀਵ ਢਿੱਡਾ ਜੀ।
ਜੀ। ਬਿਲਕੁਲ ਆਪਣਾ ਆਪਣਾ ਬਸ।
ਕਹਾਵਤ ਆ ਬੜੀ ਕੰਮ ਦੀ, ਨਾ ਪੁੱਤ ਤੇ ਨਾ ਧੀ, ਵੀ ਕਿਸੇ ਦਾ ਸਕਾ ਨਹੀਂ, ਜੀਵ ਢਿੱਡਾ ਜੀ, ਢਿੱਡ ਦਾ ਸਕਾ।
ਹੂੰ ਜੀ। ਹਿਸਾਬ ਦਾ ਬਿਲਕੁਲ।
ਇਹ ਕੁਝ ਜਿਹੜੇ ਬੰਦੇ ਸਾਡੇ ਉੱਤੇ ਆ ਕੇ ਬਹਿ ਗਏ, ਢਿੱਡ ਦੇ ਸਕੇ ਰਹਿ ਗਏ ਨੇ,
ਜੀ।
ਪੰਜਾਬ ਦੇ ਸਕੇ ਨਹੀਂ ਹੈਗੇ, ਮਾਫ ਕਰਨਾ। ਤੇ ਇਹ ਗੱਲਾਂ ਤੁਹਾਨੂੰ ਇਹਨਾਂ ਚੋਂ ਨਿਕਲੇ ਬੰਦੇ ਹੀ ਦੱਸਣਗੇ, 6 ਮਹੀਨੇ ਸਾਲ ਖਲੋ ਜਾਓ।
ਹੂੰ
ਜਿਹੜੀਆਂ ਗੱਲਾਂ ਅੱਜ ਅਸੀਂ ਕਹਿ ਰਹੇ ਹਾਂ ਤੇ ਇਹਨਾਂ ਦੇ ਸਮਰਥਕਾਂ ਨੂੰ ਚੁੱਭਦੇ ਹਾਂ,
ਜੀ।
ਪੱਖੜੇ ਦੇ ਕੰਡੇ ਵਾਂਗੂ ਚੁੱਭਿਆ ਪਿਆ ਵੀ ਮੇਰੇ ਦਿਲ ਵਿੱਚ ਤੂੰ, ਅਸੀਂ ਦਿਲ ਵਿੱਚ ਤਾਂ ਨਹੀਂ, ਇਹਨਾਂ ਦੀ ਅੱਖ ਵਿੱਚ ਚੁੱਭਦੇ ਪਏ ਹਾਂ।
ਅੱਖ ਵਿੱਚ ਚੁੱਭਦੇ ਆ ਜੀ।
ਤਾਂ ਗੱਲ ਇਹ ਆ ਕਿ ਭਾਈ ਹੁਣ ਅੱਗੇ ਜਾ ਕੇ ਇਹ ਕਹਾਣੀਆਂ ਕਿੱਸੇ ਨਿਕਲਣਗੇ। ਇਹ ਜਿਹੜੀ ਪ੍ਰਾਪਰਟੀ ਹੈ ਨਾ, 11 ਫੇਜ਼, ਪਤਾ ਤੁਹਾਨੂੰ?
11 ਫੇਜ਼ ਦੇ ਨਾਲ ਕਹਿੰਦੇ ਕੋਈ ਮੰਡੀ ਹੈ।
ਹਾਂਜੀ ਬਿਲਕੁਲ। ਮੈਂ ਤਾਂ ਵਾਹਵਾ ਇਲਾਕਾ ਇਹ ਗਾਇਆ ਪਿਆ ਜਦੋਂ ਤੋਂ ਵਿਆਹਿਆ ਮੈਂ ਉਹ, ਨਹੀਂ ਤਾਂ ਪਹਿਲਾਂ ਤਾਂ ਮੈਨੂੰ ਗੋਲ ਚੱਕਰਾਂ ਦੇ ਨਹੀਂ ਸੀ ਪਤਾ ਲੱਗਦਾ, ਤਾਂ ਉਹਦੇ ਵਿੱਚ ਹੀ ਫਸ ਜਾਂਦਾ ਸੀ ਮੈਂ ਜਾ ਕੇ।
ਹਾਂ ਤੁਹਾਡਾ ਜੀ। ਹੂੰ ਹੂੰ
ਤੇ ਗੱਲ ਇਹ ਆ ਕਿ ਇਹ ਜ਼ਮੀਨ ਕੈਪਟਨ ਅਮਰਿੰਦਰ ਸਿੰਘ ਵੀ ਵੇਚ ਦੇਣ ਲੱਗਾ ਸੀ ਰਿਲਾਇੰਸ ਵਾਲਿਆਂ ਨੂੰ।
ਜੀ।
ਜਦੋਂ ਆ ਹੁਣ ਅਡਾਨੀ ਲਈ ਫਿਰਦਾ ਨਾ, ਜਿਵੇਂ ਫਾਰਮ ਟੂ ਫੋਕ ਇੱਕ ਸਿਧਾਂਤ ਹੈ, ਇਹਦੀ ਮੈਂ ਵਿਆਖਿਆ ਕੀਤੀ ਸੀ ਬਹੁਤ ਖੋਲ੍ਹ ਕੇ ਜਦੋਂ ਕਿਸਾਨੀ ਅੰਦੋਲਨ ਸੀਗਾ।
ਹੂੰ।
ਫਾਰਮ ਟੂ ਫੋਕ ਕੀ ਹੈ ਕਿ ਫਾਰਮ ਚੋਂ ਤੁਸੀਂ ਮੰਨ ਲਓ ਮਟਰ ਬੀਜੇ ਆ, ਉੱਥੋਂ ਲੈ ਕੇ ਤੁਹਾਡੀ ਪਲੇਟ ਤੱਕ ਇਹ ਅੰਬਾਨੀ ਸਾਹਿਬ, ਅਡਾਨੀ ਸਾਹਿਬ ਹੀ ਸਭ ਕੁਝ ਸਾਂਭਣਗੇ।
ਜੀ ਜੀ। ਹੂੰ।
ਖੇਤ ਵੀ ਉਹਨਾਂ ਦੇ ਤੇ ਪਲੇਟ ਦੇ ਵਿੱਚ ਜਿਹੜਾ ਤੁਸੀਂ ਉਹ ਚਮਚਾ ਚੱਕੋਗੇ, ਉਹ ਤਰੰਗਲੀ ਜਿਹੀ ਨਹੀਂ ਹੁੰਦੀ,
ਜੀ। ਕਾਂਟਾ ਕਹਿ ਦਈਏ, ਕਾਂਟਾ ਕਹਿੰਦੇ ਅੰਗਰੇਜ਼ੀ 'ਚ, ਕੁਛ ਹੋਰ ਕਹਿੰਦੇ ਨੇ।
ਮੈਂ ਤੇ ਤਰੰਗਲੀ ਜਿਹੀ ਕਹਿੰਦਾ, ਮੈਨੂੰ ਨਹੀਂ ਕਹਿਣਾ ਆਉਂਦਾ, ਮੈਂ ਤੇ ਆਪਦੇ ਜਵਾਕ ਨੂੰ ਕਹਿੰਦਾ ਉਹਨੂੰ ਤਰੰਗਲੀ ਜਿਹੀ ਫੜ ਲਿਆ ਜਦੋਂ ਕਿਤੇ ਸੇਸੂ ਖਾਣਾ ਹੋਵੇ।
ਬਹੁਤ ਠੀਕ ਹੈ, ਠੀਕ ਹੈ। ਹੂੰ।
ਤਾਂ ਬਈ ਹਨਾ ਵੀ ਉਹ ਸਾਰਾ ਕੁਝ ਸਾਡਾ ਹੀ ਹੋਵੇ, ਇੱਕ ਚੇਨ ਹੋਵੇ। ਗੱਲ ਇਹ ਆ ਕਿ ਉਦੋਂ ਰੌਲਾ ਪੈ ਗਿਆ, ਇਹਨਾਂ ਨੇ ਰਿਲਾਇੰਸ ਨੂੰ ਦੇਣ ਦਾ ਯਤਨ ਕੀਤਾ ਸੀ।
ਹੂੰ।
ਇਹ 2002-7 ਵਾਲੀ ਗੱਲ ਆ, 2002 ਤੋਂ 7 ਵਾਲੀ ਜਿਹੜੀ ਸਰਕਾਰ ਸੀ।
ਜੀ।
ਫਿਰ ਆ ਗਏ ਪ੍ਰਕਾਸ਼ ਸਿੰਘ ਬਾਦਲ, ਉਹ ਤੇ ਇਹਨਾਂ ਚੀਜ਼ਾਂ ਦੇ ਖਿਡਾਰੀ ਸੀਗੇ, ਉਹਨਾਂ ਨੇ ਹੋਰ ਕੀਤਾ। ਉਹਨਾਂ ਨੇ ਮੰਡੀ ਬੋਰਡ ਵਾਲਾ ਦਫ਼ਤਰ ਜਿਹੜਾ 17 ਚ ਸੀ ਉਹ ਚੁੱਕ ਕੇ ਇੱਥੇ ਲੈ ਆਂਦਾ।
ਜੀ।
12 ਕੁ ਕਿੱਲਿਆਂ 'ਚ ਇਹਨਾਂ ਨੇ ਮਤਲਬ ਕਿ ਛੱਡਤਾ ਉਹ ਸਾਰਾ ਸਿਸਟਮ। 5 ਕੁ ਕਿੱਲਿਆਂ 'ਚ ਸ਼ੋਰੂਮ ਬਣਾਤੇ ਤੇ 3 ਕੁ ਕਿੱਲਿਆਂ 'ਚ ਲਾ ਲਓ ਕਿ ਬਈ ਉਹ ਹੋਣਾ ਇਹਨਾਂ ਦਾ ਆਪਣਾ ਜਿਹੜਾ ਵਲਗਣ ਵਾਲੀ ਕਹਿ ਲਓ ਜਿਵੇਂ ਪੰਜਾਬੀ 'ਚ ਆਪਦਾ ਤਾਮ ਝਾਮ ਬਣਾ ਲਿਆ।
ਹੂੰ। ਜੀ।
ਹੁਣ ਇਹ ਸਾਰਾ ਕੁਛ ਜਿਹੜਾ ਹੈ ਨਾ ਜਨਾਬ, ਉਹ ਇਹਨਾਂ ਦੀ ਨਜ਼ਰੀ ਪੈ ਗਿਆ।
ਹੂੰ।
ਇਹ ਤੇ ਮਤਲਬ ਕਿ ਜਿੱਥੇ ਅੱਖ ਇਹਨਾਂ ਦੀ ਟਿਕ ਗਈ, ਸਮਝ ਲਓ ਜ਼ਮੀਨ ਵਿਕ ਗਈ।
ਜੀ ਜੀ।
ਜਿੱਥੇ ਅੱਖ ਟਿਕ ਗਈ ਸਮਝ ਲਓ ਜ਼ਮੀਨ ਵਿਕ ਗਈ।
ਹੂੰ।
ਜੇ ਤਾਂ ਰੌਲਾ ਰੱਪਾ ਪੈ ਗਿਆ ਤੇ ਥੋੜਾ ਜਿਹਾ ਕੰਮ ਰਹਿ ਗਿਆ, ਨਹੀਂ ਤੇ ਫੱਟੇ ਚੱਕ ਦੇਣਗੇ, ਨਹੀਂ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ, ਫਿਰ ਤੇ ਕੰਮ ਗਿਆ।
ਹੂੰ। ਜੀ ਜੀ। ਹੂੰ।
ਹੁਣ ਅਸਲ ਦੇ ਵਿੱਚ ਕੀ ਆ ਕਿ ਭਾਈ ਇਹ ਕਹਿੰਦੇ ਨੇ ਕਿ ਭਾਈ ਅਸੀਂ ਇਹ PUDA ਨੂੰ ਕਰਤੀ ਆ ਟਰਾਂਸਫਰ, ਵੀ ਚੱਕ ਦਿਓ ਫੱਟੇ।
ਹੂੰ।
ਬਰਸਟ ਸਾਹਿਬ ਨੇ, Harchand Singh Barsath, ਉਹਨਾਂ ਨੇ ਇਹਦੀ ਪੁਸ਼ਟੀ ਵੀ ਕੀਤੀ।
ਜੀ।
ਕਹਿੰਦੇ ਕਿ ਇਹਦੇ ਚੋਂ 42 ਲੱਖ ਰੁਪਈਆ ਮਸਾਂ ਆਇਆ। ਏਸੀ ਮੰਡੀ ਬਣਾਤੀ ਨਾ ਉਹ ਜਿਹੜੀ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ 3 ਕੁ ਕਿੱਲਿਆਂ 'ਚ ਸ਼ਾਇਦ ਉਹ ਆ ਗਈ ਬਿਲਡਿੰਗ, 5 ਕਿੱਲਿਆਂ 'ਚ ਇਹਨਾਂ ਨੇ ਕਮਰਸ਼ੀਅਲੀ ਸ਼ੋਰੂਮ ਕੱਟ ਤੇ ਬਾਕੀ ਏਸੀ ਮੰਡੀ ਬਣਾਤੀ।
ਹੂੰ। ਜੀ।
ਹੁਣ ਇਹ ਕਹਿੰਦੇ ਆ ਕਿ ਆਪਾਂ ਇਹਨੂੰ ਵੇਚ ਕੇ 200 ਕਿੱਲਿਆਂ 'ਚ ਕਿਤੇ ਬਣਾਵਾਂਗੇ, ਇੱਥੇ ਤੇ ਫਾਇਦਾ ਹੈ ਨਹੀਂ।
ਹੂੰ। ਛੋਟੀ ਰਹਿ ਗਈ, ਨਾਲੇ ਛੋਟੀ ਰਹਿ ਗਈ, ਵੱਡੀ ਬਣਾਵਾਂਗੇ।
200 ਕਿੱਲਿਆਂ 'ਚ ਏਸੀ ਮੰਡੀ, ਹਾਂਜੀ ਵੱਡੀ ਬਣਾਵਾਂਗੇ। ਤਾਂ ਵੇਖੋ ਹੁਣ ਵੱਡੀ ਬਣਦੀ ਹੈ ਕਿ ਕਿਸੇ ਦੀ ਗੱਡੀ ਬਣਦੀ ਹੈ, ਸਾਨੂੰ ਨਹੀਂ ਪਤਾ, ਪਰ ਗੱਲ ਇਹ ਆ ਕਿ ਇਹਦਾ ਵੀ ਰੌਲਾ ਪੈ ਜਾਣਾ, ਤੁਸੀਂ ਵੇਖੀ ਜਾਇਓ।
ਹੂੰ। ਗੱਡੀ ਬਣਦੀ ਹੈ ਜੀ।
ਇਹਨਾਂ ਦੀ ਮਤਲਬ ਕਿ ਇੱਕ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਨਾ, ਉਹ ਐਸੀ ਮਤਲਬ ਕਿ ਹਾਰੀ ਕਿ ਹੁਣ ਹਰੇਕ ਫੈਸਲਾ ਜਿਹੜਾ ਉਹ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਸੋ ਇਸ ਕਰਕੇ ਖਬਰਾਂ ਆ ਰਹੀਆਂ ਨੇ ਬਰਸਟ ਸਾਹਿਬ ਦੇ ਹਵਾਲੇ ਦੇ ਨਾਲ ਕਿ ਬਈ ਇਹਦੇ ਵੀ ਮਤਲਬ ਕਿ ਸ਼ਾਇਦ ਪਕੌੜੇ ਖਾ ਲਏ ਜਾਣਗੇ।
ਜੀ। ਹੂੰ। ਛੇਤੀ ਤਲੇ ਜਾ ਸਕਦੇ ਆ।
ਸੋ ਇਹਦੇ ਵੀ ਹਾਂ ਜੀ ਵੱਟੇ ਜਾਣਗੇ। ਹੁਣ ਦੇਖੋ ਬਾਕੀ ਕੀ ਕਰਦੇ ਕੀ ਨਹੀਂ ਕਰਦੇ, ਪਰ ਯੋਜਨਾਵਾਂ ਤੇ ਤਗੜੀਆਂ ਨੇ ਵੀ ਆਪਾਂ 200 ਕਿੱਲੇ 'ਚ ਬਣਾਵਾਂਗੇ, ਫਲਾਂ ਕਰਾਂਗੇ, ਫਲਾਂ ਕਰਾਂਗੇ।
ਹੂੰ। ਜੀ ਜੀ। ਹੂੰ
ਸੁਪਨੇ ਛੋਟੇ ਨਹੀਂ ਇਹਨਾਂ ਦੇ। ਮੈਂ ਇੱਕ ਗੱਲ ਹਿਸਾਬ 'ਚ ਕੀਤੀ ਆ ਵੀ ਜਦੋਂ ਉਹ ਕਹਿੰਦੇ ਹੁੰਦੇ ਨੇ ਵੀ ਜੇ ਸੋਚਣਾ ਹੀ ਤੇ ਫਿਰ ਸੋਚਾਂ ਦੇ ਵਿੱਚ ਛੋਲੇ ਕਿਉਂ ਚੱਬਣੇ ਆ, ਬਦਾਮ ਚੱਬੋ।
ਹੂੰ ਹੂੰ।
ਇਹ ਸੋਚ ਬਦਾਮਾਂ ਵਾਲੀ ਰੱਖਦੇ ਨੇ ਵੈਸੇ।
ਜੀ, ਸੋਚ ਵੱਡੀ ਰੱਖਣੀ ਚਾਹੀਦੀ ਹੈ।
ਹਾਂ ਹਾਂ, ਵੱਡਾ ਬਣੇਗਾ ਜੀ, ਵੱਡੀ ਸੋਚ ਰੱਖੇਗਾ।
ਸਿਆਣੇ ਵੀ ਇਹੀ ਕਹਿੰਦੇ ਭਾਈ, ਸੋਚ ਵੱਡੀ ਰੱਖੋ, ਬਾਕੀ ਤਾਂ ਜਿਹੜਾ। ਹਾਂਜੀ। ਚਲੋ, ਜੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਦੁਕਾਨਦਾਰ ਜਿਹੜੇ ਅਦਾਲਤ ਦੇ ਵਿੱਚ ਚਲੇ ਗਏ ਨੇ, ਸੋ ਮਾੜਾ ਮੋਟਾ ਰੌਲਾ ਸ਼ੌਲੇ ਵਾਲਾ ਕੰਮ ਤੇ ਮੈਨੂੰ ਲੱਗਦਾ ਸ਼ੁਰੂ ਹੋ ਹਾਂ, ਕਹਿ ਰਹੇ ਨੇ ਢਿੱਲੋਂ ਸਾਹਿਬ।
ਅੱਛਾ, ਹੋ ਗਿਆ ਕੰਮ ਸ਼ੁਰੂ, ਬਸ ਠੀਕ ਹੈ ਜੀ। ਉਹ ਆਹੀ ਕੁਝ ਹੋਣਾ ਹੈ ਨਾ, ਰੌਲ ਘਚੋਲਾ ਹੋਣਾ, ਕਿਉਂਕਿ ਤੁਹਾਡੇ ਕੁਝ ਫੈਸਲੇ ਜਿਹੜੇ ਹੁੰਦੇ ਆ ਨਾ ਸ਼ੁਰੂਆਤੀ ਦੌਰ ਦੇ ਵਿੱਚ, ਉਹ ਤੁਹਾਨੂੰ ਸ਼ੱਕੀ ਕਰ ਜਾਂਦੇ ਆ।
ਹੂੰ। ਜੀ।
ਭਗਵੰਤ ਮਾਨ ਨੂੰ ਰਹੀ ਇੱਕ ਨਾ ਸਕਿੱਟ ਕਰਿਆ ਕਰਦੇ ਹੁੰਦੇ ਸੀ, ਬੜੀਆਂ ਗੱਲਾਂ ਯਾਦ ਰਹਿ ਜਾਂਦੀਆਂ। ਉਹ ਇਹ ਪੁਲਿਸ ਵਾਲੇ ਦਾ ਬੜਾ ਵਧੀਆ ਰੋਲ ਕਰਦੇ ਹੁੰਦੇ ਸਨ ਮਾਨ ਸਾਹਿਬ, ਤੇ ਇਹ ਇੱਕ ਚੋਰ ਨੂੰ ਫੜਦੇ ਆ, ਉਹ ਕਹਿੰਦੇ ਕਿ ਵੀ ਹਾਂ ਦੱਸ ਦੱਸ, ਤੇ ਉਹ ਚੋਰ ਕਹਿੰਦਾ ਕਿ ਮੈਂ ਚੋਰੀ ਨਹੀਂ ਕੀਤੀ, ਮੇਰਾ ਨਾਂ ਲੱਗਦਾ।
ਜੀ। ਹੂੰ।
ਉਹ ਦੋ ਮਾਰੇ ਕਹਿੰਦਾ ਤੂੰ ਪਹਿਲਾਂ ਬਹੁਤ ਕੀਤੀਆਂ ਸਾਲਿਆ, ਤਾਂ ਲੱਗਦਾ।
ਲੱਗਦਾ ਹੈ।
ਇੱਕ ਇਸ ਸਕਿੱਟ ਦੀ ਉਹਨਾਂ ਦੀ ਗੱਲ ਯਾਦ ਆ ਗਈ ਤੇ ਉਹ ਕਿਤੇ ਨਾ ਕਿਤੇ ਢੁਕਵੀਂ ਵੀ ਹੋ ਜਾਂਦੀ ਹੈ ਜੀ।
ਜੀ ਜੀ ਜੀ। ਚਲੋ ਮਿੰਟੂ ਜੀ, ਸਮਾਂ ਹੋ ਚੱਲਿਆ, ਪਰ ਜਾਂਦੇ ਜਾਂਦੇ ਕੋਸ਼ਿਸ਼ ਇਹ ਹੁੰਦੀ ਹੈ ਕਿ ਫਿਕਰ ਨਾ ਪਾ ਕੇ ਜਾਈਏ, ਪਰ ਇੱਕ ਫਿਕਰ ਵਾਲੀ ਖਬਰ ਹੈ, ਸਾਂਝੀ ਜ਼ਰੂਰ ਕਰ ਦਈਏ ਤਾਂ ਕਿ ਭਈ ਬੰਦੇ ਥੋੜ੍ਹੇ ਸੁਚੇਤ ਵੀ ਹੋ ਜਾਣ। ਅੱਜ ਕੱਲ੍ਹ ਹਰੇਕ ਬੰਦਾ ਜੀ ਕਿਸ਼ਤਾਂ 'ਤੇ ਚੀਜ਼ ਲੈਂਦਾ, ਹਰੇਕ ਮਸ਼ੀਨਰੀ, ਗੱਡੀ ਹੋਵੇ ਤੇ ਭਾਵੇਂ ਛੋਟੀ ਚੀਜ਼ ਹੋਵੇ ਕੋਈ, ਕਿਸ਼ਤਾਂ 'ਤੇ ਲਈ।
ਸਰ, ਲਾਈਫ ਹੀ ਕਿਸ਼ਤਾਂ ਦੀ ਹੈ।
ਹੂੰ। ਜ਼ਿੰਦਗੀ ਖੁਦ ਕਿਸ਼ਤਾਂ 'ਤੇ।
ਤੁਸੀਂ ਕਦੇ ਸੋਚਿਆ ਜੀ 86,400 ਸਕਿੰਟ ਦੀ ਤੁਹਾਨੂੰ ਕੀਮਤ ਕਿੰਨੀ ਅਦਾ ਕਰਨੀ ਪੈਂਦੀ ਹੈ ਇਸ ਕੁਦਰਤ ਦੇ ਨਿਜ਼ਾਮ ਦੇ ਵਿੱਚ?
ਹੂੰ ਹੂੰ ਹੂੰ।
ਕਦੇ ਸੋਚਿਆ ਜੀ? ਤੁਹਾਨੂੰ ਆਪਣੇ ਸੁਪਨੇ ਮਾਰਨੇ ਪੈਂਦੇ ਆ, ਤੁਹਾਨੂੰ ਰੀਝਾਂ ਮਾਰਨੀਆਂ ਪੈਂਦੀਆਂ।
ਜੀ। ਬਿਲਕੁਲ।